ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਮਤਲਬ ਅੱਜ ਦਾ ਜਿਹੜਾ Vlog ਹੈ ਉਹ ਆਪਾਂ ਬਣਾ ਰਹੇ ਹਾਂ ਰਾਤ ਨੂੰ, ਤੇ ਰਾਤ ਨੂੰ ਇਸ ਕਰਕੇ ਕਿਉਂਕਿ ਨੰਨੂ ਦੇ ਨਿਕਲ ਚੁੱਕੇ ਨੇ ਭੱਬੂ ਕੰਨਾਂ ਦੇ ਵਿੱਚ, ਤੇ ਇਹ ਭੱਬੂ ਸਾਰਿਆਂ ਦੇ ਨਿਕਲਦੇ ਹੁੰਦੇ ਸੀ ਬਚਪਨ ਦੇ ਵਿੱਚ। ਤੇ ਮੰਮੀ ਸਾਡੇ ਵੀ ਨਿਕਲੇ ਸੀ ਕਦੀ?
ਹਾਂ, ਨਿਕਲੇ ਸੀ ਇੱਥੇ ਵੀ ਅੱਡ ਅੱਡ ਕੰਨ ਐ ਸੋਜ ਜਾਂਦੇ।
ਮੇਰਾ ਹੋਇਆ ਸੀ ਕਦੀ ਏਦਾਂ?
ਹਾਂ, ਤੁਹਾਡੇ ਵੀ ਨਿਕਲੇ ਨੇ ਇੱਕ ਵਾਰੀ।
ਅੱਛਾ,
ਹੁਣ ਨੰਨੂ ਦੇ ਨਿਕਲੇ ਨਾ, ਉਹ ਨੰਨੂ ਨੰਨੂ ਦਾ ਮੂੰਹ ਵੇਖੋ ਜਰਾ।
ਆਹ ਦੇਖੋ ਹੁਣ ਨੰਨੂ ਦਾ ਤੁਸੀਂ ਦੇਖੋ ਪਹਿਲਾਂ ਮੂੰਹ ਦਿਖਾਈ ਬਾਬੇ, ਇੱਧਰ ਕਰੀ, ਉਹ ਇੱਧਰ ਕਰੀ, ਇੱਧਰ ਇੱਧਰ ਕਰ ਮਾੜਾ ਜਿਹਾ।
ਨੰਨੂ ਦੇ ਸੁੱਜ ਦੋਨਾਂ ਪਾਸੇ ਨਿਕਲੇ ਨੇ ਦੋਨਾਂ।
ਉਹ ਦੇਖੋ ਕਿੱਡਾ ਮੂੰਹ ਹੋਇਆ ਪਿਆ ਉਹਦੇ। ਤੇ ਇਹਦਾ ਰੀਜ਼ਨ ਕੀ ਹੁੰਦਾ ਵੈਸੇ ਮੰਮੀ?
ਠੰਡ ਠੰਡ ਕਰਕੇ ਕਹਿੰਦੇ ਆ।
ਪਤਾ ਨਹੀਂ ਹੈ, ਪਤਾ ਨਹੀਂ ਵੈਸੇ, ਪਤਾ ਨਹੀਂ ਕਾਹਤੋਂ ਹੁੰਦੇ ਨੇ, ਪਤਾ ਨਹੀਂ ਕਾਹਤੋਂ ਹੁੰਦੇ ਨੇ।
ਹੈਂ, ਮਤਲਬ ਮੇਰੇ ਹਿਸਾਬ ਨਾਲ ਤੇ ਮੈਨੂੰ ਲੱਗਦਾ ਵੀ ਠੰਡ ਕਰਕੇ ਹੁੰਦੇ ਹੋਣੇ ਹਨਾ ਮਨੀ?
ਠੰਡ ਠੁੰਡ ਕਰਕੇ ਲੱਗਦਾ ਕਿ ਵੀ ਨੰਗੇ ਪੈਰ ਤੇ ਸਾਰਾ ਦਿਨ ਘੁੰਮਦੀ ਹੈ।
ਹਾਂ, ਸਾਰਾ ਦਿਨ ਘੁੰਮਦੀ ਹੈ, ਮਤਲਬ ਉਹੀ ਹੈ, ਨਹੀਂ ਠੰਡ ਕਰਕੇ ਹੀ ਹੁੰਦੇ ਆ ਉਹ।
ਠੰਡ ਕਰਕੇ ਹੁੰਦੇ ਆ।
ਤੇ ਉਹ ਜਦੋਂ ਆਪਾਂ ਦੇਖਿਆ ਨਹਾ ਕੇ ਆਉਂਦੇ ਆ, ਤੇ ਕਈ ਵਾਰੀ ਆਪਾਂ ਜਦੋਂ ਸਿਰ ਸੁਰ ਧੋਂਦੇ ਆ, ਨਹਾਉਂਦੇ ਆ, ਤੇ ਆਪਣੇ ਕੰਨਾਂ 'ਚ ਨਹੀਂ ਦਰਦ ਹੁੰਦੀ ਹੁੰਦੀ?
ਹੂੰ। ਕੰਨਾਂ 'ਚ ਪਾਣੀ ਪੈ ਜਾਂਦਾ ਕਈ ਵਾਰੀ।
ਨਹੀਂ ਨਹੀਂ ਪਾਣੀ ਨਹੀਂ ਪੈ ਜਾਂਦਾ, ਵੈਸੇ ਹੀ ਠੰਡ ਨਾਲ ਦਰਦ ਹੁੰਦੀ ਹੁੰਦੀ ਆ ਇੱਥੇ ਕੰਨਾਂ
ਆਹ ਹੋ ਜਾਂਦੇ
ਮੈਂ ਨਾ ਘੁਮਾਰ ਘੁਮਾਰਾਂ ਕੋਲ ਲੈ ਜਾਂਗੇ, ਘੁਮਾਰ ਨਾ ਠਾਕਦੇ ਨੇ ਏਦਾਂ, ਉਹਨਾਂ ਕੋਲ ਫਾਂਡਾ ਕਰਾਉਣ ਸਵੇਰੇ ਲੈ
ਦੇ ਥੱਲੇ ਇੱਥੇ। ਹਾਂ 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 ਹਾਂ,
ਜਿਹੜੇ ਘੜੇ ਬਣਾਉਂਦੇ ਨੇ
ਜਾਵਾਂਗੇ।
ਆਹੋ ਆਹੋ,
ਉਹ।
ਘੁਮਾਰ ਨਹੀਂ, ਕੋਈ ਦੱਸ ਕੇ ਗਿਆ ਵੀ ਦਵਾਈ ਵੀ ਇਹਦੀ ਹੁੰਦੀ ਹੈ ਵੀ ਦਵਾਈ ਵੀ ਕਰਾਂ।
ਘੜੇ ਬਣਾਉਂਦੇ ਆ। ਆਹੋ, ਦਵਾਈ ਵੀ ਹੁੰਦੀ ਆ, ਆਹੋ ਆਹੋ। ਤੇ ਮੂੰਹ ਦੇਖੋ ਕਿੱਡਾ ਹੀ ਹੋਇਆ ਬੰਦੇ ਨੂੰ, ਗਲੋਟਣਾ ਜਿਹਾ ਬਣਿਆ ਪਿਆ। ਦੇਖੀ ਯਾਰ ਕਿੰਨਾ ਕਾਫੀ ਜ਼ਿਆਦਾ ਸੋਜਿਸ਼ ਆ ਜਾਂਦੀ ਹੈ ਨਾ। ਆ ਚੱਲ ਕੋਈ ਗੱਲ ਨਹੀਂ।
ਹੈ ਤੇ ਥੋੜਾ ਨਾ ਇਹਦੇ ਮੰਗੇ ਦੇ ਅੱਡੋ ਅੱਡੋ ਤੇ ਸੁੱਜਾ ਹੀ ਮੰਗਾ।
ਹਾਂ,
ਮੰਗੇ ਦੇ ਵੀ ਇੱਕ ਵਾਰੀ ਹੋ ਗਏ ਨੇ।
ਤੇ ਇੱਧਰ ਮਨਪ੍ਰੀਤ ਪਾਠ ਕਰਕੇ ਆਈ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਮਨਪ੍ਰੀਤ ਅੱਠ ਵਜੇ ਪਾਠ ਕਰਕੇ ਆਈ ਹੈ, ਮਤਲਬ ਅੱਠ ਵਜੇ ਦਾ ਕੀ ਟਾਈਮ ਹਿਸਾਬ ਕਿਤਾਬ ਹੈ? ਸਵੇਰੇ ਕਰ ਲਿਆ ਕਰ।
ਸਵੇਰੇ ਵੀ ਕਰੀਦਾ।
ਹੋਰ ਕੀ, ਸਵੇਰੇ ਕਰ ਲਿਆ ਕਰ। ਮੈਂ ਮੈਂ ਅੱਗੇ ਪਾਠ ਕਰਦਾ ਹੁੰਦਾ ਸੀ, ਹੁਣ ਮੈਂ ਨਹੀਂ ਕਰਦਾ। ਤੇ ਇੱਕ ਦਿਨ ਮੈਂ ਪਾਠ ਕੀਤਾ
ਇੱਕ ਵਾਰੀ ਕੀਤਾ ਜਿੰਦਗੀ
ਇੱਕ ਦਿਨ ਹੀ ਕੀਤਾ,
ਆਹੋ।
ਹੈ, ਉਧਰ ਬੜਾ ਅੱਜ ਮੈਂ ਪਾਠ ਕਰਨਾ, ਅੱਜ ਮੈਂ ਇੱਕ ਦਿਨ ਪਾਠ ਕੀਤਾ, ਪਰਤ ਕੇ ਪਾਠ।
ਰਾਤ ਨੂੰ ਰਹਿਰਾਸ ਸਾਹਿਬ ਕੀਤੀ ਬਸ।
ਹਾਂ, ਰਹਿ ਰਾਸ।
ਉਹ ਵੀ ਵਿੱਚ ਕਈ ਵਾਰੀ ਰੋਲਾ ਪਾਇਆ ਵੀ ਚੁੱਪ ਨਹੀਂ ਕਰਦਾ।
ਬਸ। ਆਹੋ, ਅੱਖਾਂ ਕੱਢੀ ਜਾਣ ਸਾਨੂੰ, ਚੁੱਪ ਕਰ ਜਾਓ, ਭੱਜੋ ਇਹ।
ਆਹ ਤੇ ਫਿਰ ਤੁਸੀਂ ਬੋਲਦੇ ਸੀਰੀਅਸ ਨਹੀਂ ਨਹੀਂ ਸੀ ਲੈ ਰਹੇ, ਮੈਂ ਤਾਂ ਸੀਰੀਅਸ ਕਰ ਰਿਹਾ ਸੀ ਨਾ ਪਾਠ।
ਓ ਹੋ ਹੋ।
ਹਾਂ,
ਫਿਰ ਕਿਹਨਾਂ ਖੇਡਣਾ?
ਕੀ ਬੇਟਾ ਕੀ ਹੋਇਆ?
ਮੈਨੂੰ ਨਹੀਂ ਅਕਲੇ ਨਾਲ ਖੇਲਣਾ।
ਕਿਉਂ ਕਲੇ ਪਸੰਦ ਨਹੀਂ ਹੈਗੀ? ਉਹ ਦੇਖੋ ਕਿੰਨੀ ਸਾਰੀ ਕਲੇ ਲਿਆ ਕੇ ਰੱਖੀ ਹੈ।
ਹੁਣ ਤੇ ਤੂੰ ਮੰਗਾਈ ਏ।
ਤੇ ਇੱਧਰ ਸਬਜ਼ੀ ਬਣ ਰਹੀ ਹੈ ਅੱਜ ਆਲੂ ਮਟਰਾਂ ਦੀ। ਕੀ ਬਣ ਰਿਹਾ? ਆਲੂ ਮਟਰ।
ਆਲੂ ਮਟਰ, ਆਲੂ ਮਟਰ।
ਤੇ ਮਨਪ੍ਰੀਤ ਹੁਣ ਆਪਾਂ ਇੱਕ ਸਪੈਸ਼ਲ ਬਣਾਉਣਾ ਆਪਾਂ ਉਹ ਟੋਮੈਟੋ ਕੈਚਅਪ, ਠੀਕ ਹੈ? ਆਹ ਪਿਆ ਟੋਮੈਟੋ ਕੈਚਅਪ,
ਜਿਹੜਾ ਆਪਾਂ ਕੱਲ ਬਣਾਇਆ ਸੀ।
ਆਹੋ, ਤੇ ਫਿਰ ਅੱਜ ਵੀ ਬਣਾ ਦਿਓ ਨਾ।
ਕੱਪ।
ਠੰਡ ਹੈ ਹੁਣ ਤੱਕ, ਖਾ ਪੀ ਸਕਦੇ ਆ ਨੂੰ, ਹੈਨਾ?
ਪਰ ਇਹ ਦੋ ਜਣਿਆਂ ਵਾਸਤੇ ਬਣਨਾ ਬਸ।
ਕੋਈ ਗੱਲ ਨਹੀਂ, ਫਿਰ ਦੋ ਜਣੇ ਵਾਸਤੇ ਹੀ ਬਣਾ ਦੇ ਯਾਰ, ਬਣਾ ਦੇ ਬਟ ਪਲੀਜ਼।
ਮੈਂ ਤੇ ਖੇਡ ਹੀ
ਤੇ ਬਾਕੀ ਦੀ ਗੱਲ ਏਦਾਂ ਵੀ ਹੁਣ ਦਿਨ ਰਹਿ ਗਏ ਆਪਣੇ ਕਿੰਨੇ ਕਿੰਨੇ ਦਿਨ ਰਹਿ ਗਏ ਆਪਾਂ ਨੂੰ?
ਇੱਕ ਹਫ਼ਤਾ ਰਹਿ ਗਿਆ ਬਸ।
ਇੱਕ ਹਫਤਾ ਰਹਿ ਗਿਆ।
ਇੱਕ ਹਫਤਾ ਰਹਿ ਗਿਆ। ਹਾਂ, ਅੱਜ ਹੋ ਗਈ ਹੈ ਚੌਦਾਂ ਨਵੰਬਰ, ਚੌਦਾਂ ਦਸੰਬਰ।
ਅੱਜ ਬੁੱਧਵਾਰ ਹੈ ਨਾ?
ਹਾਂ, ਚੌਦਾਂ ਦਸੰਬਰ ਹੈ ਅੱਜ, ਬੁੱਧਵਾਰ।
ਅਗਲੇ ਸ਼ੁੱਕਰਵਾਰ ਨੂੰ ਜਾਣਾ ਹੈ।
ਤੇ ਅਗਲੇ ਸ਼ੁੱਕਰਵਾਰ ਜਾਣਾ, ਸ਼ੁੱਕਰਵਾਰ ਛੱਡ ਕੇ ਅਗਲੇ ਸ਼ੁੱਕਰਵਾਰ, ਯਾਨੀ ਕਿ ਉਹੀ ਸੱਤ ਪੰਜ ਸੱਤ ਦਿਨ ਰਹਿ ਗਏ ਗਿਣਤੀ ਦੇ।
ਹਫਤਾ ਤੇ ਦੋ ਦਿਨ।
ਹਾਂ, ਤੇ ਬਸ ਸ਼ੋਪਿੰਗ ਅੱਧੀ ਹੋ ਗਈ ਹੈ ਤੇ ਅੱਧੀ ਹਲੇ ਬਾਕੀ ਹੈ,
ਲੈ ਭਾਂਡੇ ਦਾ
ਅੱਧੀ ਨਾਲੋਂ ਵੱਧ ਬਾਕੀ।
ਅੱਧੀ ਨਾਲੋਂ ਵੱਧ ਬਾਕੀ ਹੈ। ਤੇ ਕਾਫੀ ਸਾਰੀ ਮਤਲਬ ਚੀਜ਼ਾਂ ਨੇ, ਉਹ ਜਦੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਜਦੋਂ ਜਾਵਾਂਗੇ, ਹਨਾ। ਤੇ ਹੁਣ ਫਿਲਹਾਲ ਆਪਾਂ ਸੂਪ ਬਣਾਈਏ ਫਟਾਫਟ, ਹੈ ਨਾ?
ਲੈ।
ਚੱਲ ਯਾਰ, ਸੂਪ ਬਣਾਈਏ, ਚੱਲ।
ਚਲੋ।
ਹਾਂਜੀ, ਤੇ ਇੱਕ ਹੋਰ ਅਪਡੇਟ ਦੇਣੀ ਸੀ ਵੀ ਸਾਡੇ ਘਰ ਇੱਕ ਨੰਨਾ ਜਿਹਾ ਮਹਿਮਾਨ ਆਇਆ, ਛੋਟਾ ਜਿਹਾ, ਕਿਰਾਏਦਾਰਾਂ ਦੇ ਉਹ ਮੁੰਡਾ ਹੋਇਆ, ਠੀਕ ਹੈ।
ਹਾਂ।
ਤੇ ਹੁਣ ਮਨਪ੍ਰੀਤ ਚੱਲੀ ਹੈ ਉੱਪਰ ਤੇ ਤੁਹਾਨੂੰ ਦਿਖਾ ਕੇ ਲਿਆਏਗੀ ਨਵਾਂ ਮੁੰਡਾ ਕਾਕਾ।
ਨੰਨੂ ਕਹਿੰਦੀ ਚਲੋ।
ਹਾਂ, ਨੰਨੂ ਦਿਖਾ ਕੇ ਲਿਆ ਨਾਲੇ। ਚੱਲ ਨੰਨੂ ਜਾ।
ਨਹੀਂ।
ਨੰਨੂ ਡਰਦੀ ਹੈ, ਕਹਿੰਦੀ ਕਿ ਮੈਨੂੰ ਪੰਜਾ ਮਾਰੇਗਾ, ਕਹਿੰਦੀ
ਨਹੀਂ ਪੰਜੇ।
ਕਹਿੰਦੀ ਪੰਜਾ ਮਾਰੇਗਾ।
ਜਾ ਵੇਖ, ਜਾ ਵੇਖ।
ਉਹ ਕਿਹੜਾ ਬਿੱਲ ਹੈ?
ਤੇ ਜਾ ਵੇਖਿਆ, ਜਾ ਜਾ ਮੰਮਾ ਨਾਲ ਜਾ, ਤੇ ਜਾਓ।
ਮੰਮਾ ਦੇ ਨਾਲ ਜਾ।
ਅੰਦਰ ਦੇਖੋ,
ਓਏ ਬਧਾਈ ਹੋ, ਬਧਾਈ ਹੋ, ਬਹੁਤ ਬਹੁਤ ਮੁਬਾਰਕ ਹੋ।
ਨਿੱਕਾ ਜਿਹਾ ਕਾਕਾ। ਆਏ ਹਾਏ ਆਏ ਹਾਏ, ਉਹ ਤੇਰੀ, ਉਹ ਤੇਰੀ।
और ठीक हो? बहुत बहुत मुबारक दोनों को ही।
ਹੋਰ
पार्टी होगी अब तो।
और पार्टी होगी बारह दिन के बाद फिर अच्छा तैयार कीजिए।
और क्या, हाँ हाँ, कोई बात नहीं।
ਐ ਲੋ। ਓਏ, ਅੱਖਾਂ ਨਹੀਂ ਖੋਲਦਾ ਯਾਰ, ਰੋਸ਼ਨੀ ਨਾ ਮਾਰੋ ਨਾ ਅੱਖਾਂ 'ਚ।
ਓਹੋ, ਹਾਂ ਸੱਚ।
ਓਏ,
ਲਿਆ ਦਿਖਾ ਤਾਂ ਸਹੀ।
ਰੋਸ਼ਨੀ ਨਾ ਮਾਰੋ ਨਾ। ਓਏ ਹੋਏ, ਓਏ ਹੋਏ, ਓਏ ਹੋਏ।
ਅੱਖਾਂ 'ਚ ਰੋਸ਼ਨੀ ਪੈ ਰਹੀ ਨਾ।
ਟਿੱਡੂ, आपके नाम का भी अलग रखते हैं ना, है ना?
ਹਮ,
अभी नाम तो नहीं रखे।
ਚਲ ਨੋ, ਕਿੱਦਾਂ ਲੱਗਾ ਕਾਕਾ?
ले आएंगे। हाँ अभी मम्मा ने ਚੁੱਕਿਆ।
ਵਧੀਆ ਕਾਕਾ, ਨਿੱਕਾ ਜਿਹਾ ਸੋਹਣਾ।
ਸੁਣਾ।
ਮੈਂ ਲੈ ਲਾਂ?
ਨਹੀਂ।
ਮੈਂ ਹੀ ਲਊਂਗਾ ਇਹ ਤੇ।
ਨਹੀਂ, ਰੱਖੋ ਨਾ, ਦੂਸਰਾ ਲੈ ਲਾਂਗੇ, ਇਹਨੂੰ ਛੱਡੋ ਪਰਾਂ।
ਮੈਂ ਤੇ ਇਹੀ ਲੈਣਾ, ਮੈਨੂੰ ਤੇ ਇਹੀ ਪਸੰਦ ਹੈ।
ਕਹਿੰਦੀ ਕਾਕਾ ਛੱਡੋ ਪਰਾਂ, ਕਹਿੰਦੀ ਦੂਸਰਾ ਲੈ ਲਾਂਗੇ,
ਆਈ ਵਾਲਾ ਲਵਾਂਗੇ ਸੇਮ ਹੀ।
ਸੇਮ ਹੀ ਲਵਾਂਗੇ।
ਫਿਰ ਇਹ ਹੀ ਲੈ ਲੈਣੇ ਆ, ਸੇਮ ਹੀ ਲੈਣਾ ਤੇ ਹੈ।
ਐ ਨਹੀਂ ਪਸੰਦ
नहीं, इसी के ले जाओ। ਦੂਸਰਾ ਵਾਲਾ।
ਇਸੀ ਕੇ ਲੈ ਜਾਓ।
ਯਾਰ? ਇੰਨਾ ਸੋਹਣਾ ਤੇ ਕਾਕਾ ਹੈ ਯਾਰ, ਕਾਕੀ ਟਿੱਡੂ ਜਿਹਾ ਤੇ ਹੈਗਾ ਨਿੱਕਾ ਜਿਹਾ ਤੇ
ਟਿੱਡੂ ਜਿਹਾ ਹੈਗਾ ਨਾ ਸੋਹਣਾ। ਓਏ, ਅੱਖਾਂ ਖੋਲਦਾ
ਇਹਨੂੰ ਨੀਚੇ ਲੈ ਜਾਓ ਪਹਿਲਾਂ।
ਹੈ। ਉਹ ਦੇਖੀ, ਅੱਖਾਂ ਖੋਲਦਾ,
ਨੀ- ਪਹਿਲਾਂ ਨੀਚੇ ਲੈ ਜਾਓ।
ਅੱਖਾਂ ਬੰਦ ਕਰ ਲੈਂਦਾ ਰੋਸ਼ਨੀ ਪੈਂਦੀ ਤੇ।
ਨਹੀਂ, ਅਜੇ ਨਹੀਂ ਨਾ ਲੈ ਕੇ ਜਾਣਾ ਪੁੱਤ, ਅਜੇ ਟਿੱਡੂ ਜਿਹਾ, ਛੋਟਾ ਜਿਹਾ ਹੈ ਨਾ ਅਜੇ।
ਹਾਂ, ਛੋਟਾ ਜਿਹਾ ਤੇ ਹੈ ਇਹ। ਅੱਖਾਂ ਖੋਲਦਾ ਹੈ ਨਾ,
ਇਹ ਜਲਾਏ ਨਹੀਂ ਕੁਛ ਬਾਹਰ।
ਅੱਖਾਂ ਖੋਲਦਾ ਵਿੱਚ ਵਿੱਚ।
जलाए हैं।
ਲਾਈਟ ਪੈਂਦੀ ਫਿਰ ਬੰਦ ਕਰ ਦਿੰਦਾ।
ਹਾਂ, ਉਹ ਹਨੇਰੇ ਦੇ ਵਿੱਚ ਖੋਲੇਗਾ, ਵੇਖੀ।
ਚਲ, ਨੰਨੂ ਆਈ ਉੱਪਰੋਂ ਦੀ, ਕਹਿੰਦੀ ਮੰਮਾ ਆਪਾਂ ਨਾ ਕਾਕਾ ਲੈ ਲਓ, ਐਦਾਂ ਕਰੋ ਉਹਨੂੰ ਪੰਜ ਰੁਪਏ ਦੇ ਦਿਓ ਤੇ ਕਾਕਾ ਲੈ ਲਓ।
ਪਹਿਲਾਂ ਕਹਿੰਦੀ ਨਹੀਂ ਇਹ ਨਹੀਂ ਲੈਣਾ, ਆਪਾਂ ਵਧੀਆ ਲਵਾਂਗੇ। ਕਹਿੰਦੀ ਇਹ ਨਹੀਂ ਚੰਗਾ, ਇਹਨੂੰ ਰਹਿਣ ਛੱਡੋ ਕੱਪੜਾ, ਕਹਿੰਦੀ ਇਹਨੂੰ।
ਆਹੋ, ਪਹਿਲਾਂ ਕਹਿੰਦੀ ਐ ਨਹੀਂ ਵਧੀਆ, ਬਾਅਦ ਚ ਕਹਿੰਦੀ ਫਿਰ ਲੈ ਲਓ, ਕਹਿੰਦੀ ਕਹਿੰਦੀ ਪੰਜ ਰੁਪਏ ਦੇ ਦਿਓ ਤੇ ਲੈ ਲਓ।
ਮੰਮਾ ਦੋ ਕਹਿੰਦੀ ਪੰਜ ਰੁਪਏ
ਆਹੋ, ਫਿਰ ਬਾਅਦ ਚ ਪਤਾ ਕੀ ਕਹਿੰਦੀ? ਕਹਿੰਦੀ ਪਾਪਾ ਚਲੋ ਆਪਾਂ ਸਰਚ ਕਰੀਏ,
ਲੈ ਕੇ ਆਈ, ਕਹਿੰਦੀ
ਕਾਕਾ ਸਰਚ ਕਰੋ, ਓਏ ਓਏ ਤੇ ਇੰਟਰਨੈਟ ਤੇ ਸਰਚ ਕਰੋ,
ਆਰਡਰ ਕਰਨਾ ਉਹ ਵੀ।
ਆਰਡਰ ਕਰਨਾ ਜਿਵੇਂ, ਆਹੋ ਜਿਵੇਂ ਚਾਚੀ ਨੂੰ ਆਰਡਰ ਕਰਦੀ, ਹੁਣ ਉਹ ਕਹਿੰਦੀ ਕਾਕਾ ਆਰਡਰ ਕਰੋ।
ਚਾਚੀ ਕਦੇ ਆਰਡਰ ਕਰਦੀ, ਕਦੇ ਕਾਕੇ ਆਰਡਰ ਕਰਦੀ।
ਟਿੱਡਾ ਜਿਹਾ,
ਘਰੇ ਮੈਂ ਆਈਪੈਡ ਦਾ ਸਰਚ ਕਰਨਾ ਰੋਜ਼ ਰੋਜ਼।
ਟਿੱਡਾ ਜਿਹਾ।
ਹੁਣ ਆਪਣਾ ਬਣਨ ਜਾ ਰਿਹਾ soup, tomato soup. Tomato soup ਹੀ ਹੈ ਨਾ ਇਹਦਾ?
ਹੂੰ ਪਾਣੀ ਉਬਲਣ ਲਗਾ ਨਾ।
ਨੋ ਟਮਾਟੋ ਸੂਪ। ਪਾਣੀ ਰੱਖਤਾ ਆਪਾਂ ਹੁਣ ਉਬਲਣ ਲਈ, ਤੇ ਇਧਰ ਬੰਦੇ ਵੀ ਉਬਲੇ ਪਏ ਨੇ ਗੁੱਸੇ ਨਾਲ ਵੀ ਬਣਾਉਣਾ ਪੈ ਰਿਹਾ। ਤੇ ਉਧਰ ਉਧਰੋਂ ਸਬਜ਼ੀ ਦਾ ਸਮਾਨ ਆਪਾਂ ਕੱਟ ਕੇ ਰੱਖਤਾ, ਤੇ ਸਬਜ਼ੀ ਬਣੇਗੀ ਬਾਅਦ ਵਿੱਚ, ਪਹਿਲਾਂ ਬਣੇਗਾ ਸੂਪ, ਉਹ ਵੀ ਟਮਾਟੋ ਸੂਪ ਸਬਜ਼ੀ ਵਾਲਾ।
ਵਿੱਚ ਨਾ ਪਾਈ ਐ।
ਟਮਾਟਰ ਪਾ ਲਈ ਉਹ ਸੱਚ ਵਿੱਚ ਮਟਰ ਪਾ ਲਈ ਉਹਦੇ, ਉਹ ਜਿਹੜੇ ਕੱਟ ਕੇ ਉਹ ਰੱਖੇ ਨੇ ਕੱਢ ਕੇ।
ਨਾ ਯਾਰ, ਇਹ ਤੇ ਬਣਿਆ ਬਣਾਇਆ ਹੁੰਦਾ, ਇਹਨੂੰ ਸਿਰਫ ਇੱਕ ਮਿੰਟ ਲਈ ਬੇਕ ਕਰਨਾ ਹੈ।
ਯਾਰ ਇਹਦੇ ਵਿੱਚ ਕੋਈ ਸਬਜ਼ੀ ਥੋੜ੍ਹਾ ਨਾ ਹੁੰਦੀ ਹੈ ਫਿਰ।
ਯਾਰ ਉਹ ਨਹੀਂ ਹੋਣੀ ਵਿੱਚ, ਗਲ ਗਲਣਗੇ ਥੋੜੀ ਮਟਰ ਵਿੱਚ ਕੱਚੇ ਰਹਿ ਜਾਣੇ ਨੇ।
ਕੋਈ ਨਾ, ਆਪਾਂ ਕੱਚੇ ਖਾ ਲਾਂਗੇ, ਫਿਰ ਕੀ ਹੈ।
ਤੂੰ ਫਿਰ ਆਪਣੀ ਸੈਵੀਂ ਵਿੱਚ ਝੂੜ ਲਈ ਉੱਤੇ।
ਤੇ ਲਓ ਜੀ, ਪਹਿਲਾ ਪੈਕਟ ਪਾਤਾ ਆਪਾਂ ਟਮਾਟੋ ਸੂਪ ਦਾ।
ਵੈਸੇ ਤੇ ਇਹਦੇ ਦੱਸੇ ਅਨੁਸਾਰ ਕੱਪ ਦੇ ਵਿੱਚ ਪਾਈਦਾ ਪਹਿਲਾਂ ਸੂਪ।
ਹੁਣ ਫਿਲਹਾਲ ਆਪਾਂ ਕੱਪ ਵਾਲਾ ਕੰਮ ਨਹੀਂ ਨਾ ਕਰਨਾ। ਕੱਪ ਤੇ ਉਦੋਂ ਯੂਜ਼ ਹੁੰਦਾ ਜਦੋਂ ਬੰਦਾ ਕਿਤੇ ਪਹਾੜੀ ਪੂੜੀ ਤੇ ਚੜਿਆ ਹੋਵੇ, ਕੱਪ ਵਾਲਾ ਕੰਮ ਉਦੋਂ ਹੁੰਦਾ ਮਤਲਬ ਜਦੋਂ ਬੰਦਾ ਕੋਈ ਉਹ ਟਰੈਕਿੰਗ ਕਰ ਰਿਹਾ ਹੋਵੇ। ਹੁਣ ਤੇ ਆਪਾਂ ਘਰੇ ਆ, ਹੁਣ ਆਪਾਂ ਕੋਈ ਟਰੈਕਿੰਗ ਥੋੜ੍ਹਾ ਕਰ ਰਹੇ ਹਾਂ।
ਹੁਣ ਫੇਰ ਯਾਰ ਇਹ ਲੈ ਜਾਵੇ ਬੰਦਾ ਨਾਲ ਹਨਾ, ਦਸ ਦਸ ਦੇ ਪੈਕਟ, ਪਾਣੀ ਗਰਮ ਵਾਲੀ ਬੋਤਲ ਲੈ ਜਾਵੇ ਇੱਕ।
ਹੋਰ ਤੇ ਲਓ ਜੀ, ਹੁਣ ਪਾਤੇ ਨੇ ਪੈਕਟ, ਹੁਣ ਦੇਖਦੇ ਇਹਨੂੰ ਕਿੰਨਾ ਟਾਈਮ ਲੱਗਦਾ।
ਨਹੀਂ
ਕਿੰਨਾ ਟਾਈਮ ਲੱਗਣਾ? ਪੰਜ ਮਿੰਟ।
ਮੈਂ ਨਹੀਂ ਕੁਝ ਵੀ ਕਹਿ ਸਕਦੀ, ਮੈਂ ਕਿਹੜਾ ਹੈ ਬਣਾਉਂਦੀ ਰਹਿੰਦੀ ਹਾਂ, ਪਹਿਲੀ ਵਾਰ ਤੇ ਬਣਾਇਆ।
ਉਹਦੇ ਤੇ ਉਹ ਲਿਖੇ ਹੋਣੇ ਨੇ
ਉਹ 'ਚ ਤੇ ਸਿਰਫ ਇੱਕ ਮਿੰਟ 'ਚ ਬਣ ਜਾਂਦਾ, ਇੱਕ ਮਿੰਟ 'ਚ ਕਹਿੰਦੇ, ਮਤਲਬ ਨੀਚੇ ਉਹ ਨਹੀਂ ਹੋਣੇ ਚਾਹੀਦੇ।
ਇੰਸਟਰਕਸ਼ਨ। ਚਲੋ ਜੀ, ਦੇਖਦੇ ਇੱਕ ਮਿੰਟ ਚ ਬਣਦਾ ਹੈ ਕਿ ਨਹੀਂ। ਸੂਪ ਹੋ ਗਿਆ ਰੈਡੀ, ਭਾਫਾਂ ਛੱਡ ਰਿਹਾ ਸੂਪ।
ਰੈਡੀ ਹੈ, ਗਾੜਾ ਗਾੜਾ ਜਿਹਾ।
ਤੇ ਲਓ ਜੀ, ਸੂਪ ਬਣ ਕੇ ਆ ਗਿਆ, ਤੇ ਟੇਸਟਿੰਗ ਹੁਣ ਕਰਕੇ ਪਤਾ ਲੱਗੇਗਾ।
ਖਾਣਾ ਨਾ।
ਤੱਤਾ ਜ਼ਿਆਦਾ, ਜੀਭ ਨਾ ਸੜ ਜੇ ਯਾਰ।
ਕੋਈ ਗੱਲ ਨਹੀਂ।
ਬਹੁਤ ਗੰਦਾ ਸੂਪ ਹੈ।
ਕਹਿੰਦੀ ਬਹੁਤ ਗੰਦਾ ਸੂਪ, ਤੂੰ ਖਾਧਾ ਪੀਤਾ?
ਕੱਲ੍ਹ ਵਾਲਾ ਟੇਸਟੀ ਸੀ।
ਹੂੰ ਸਹੀ ਹੈ, ਟੋਮੈਟੋ ਸੂਪ ਇਦਾਂ ਦਾ ਹੀ ਹੁੰਦਾ ਮਨਪ੍ਰੀਤ।
ਫਿੱਕਾ ਤਾਂ ਨਹੀਂ ਹੈਗਾ ਫਿੱਕਾ?
ਨਹੀਂ, ਜਿਹੜਾ ਕੱਲ ਸੀ ਨਾ, ਉਹ ਵਾਲਾ ਸੀ, ਉਹ ਟੇਸਟੀ ਸੀ।
ਅਸੀਂ ਨਾ ਅਸੀਂ ਮਤਲਬ ਦੁਕਾਨ ਤੇ ਗਏ ਸੀ ਸੌਦਾ ਵਗੈਰਾ ਲੈਣ, ਉੱਥੋਂ ਲਿਆ ਕੇ ਆਏ ਆ ਪਾਊਚ ਤਰ੍ਹਾਂ ਤਰ੍ਹਾਂ ਦੇ, ਚਾਰ ਪੰਜ ਲੈ ਕੇ ਆਏ ਆ। ਤੇ ਹੁਣ ਪਤਾ ਲੱਗ ਗਿਆ ਵੀ ਵਧੀਆ ਨੇ, ਹੁਣ ਜ਼ਿਆਦਾ ਲੈ ਕੇ ਆਵਾਂਗੇ। ਦਸ ਦਸ ਰੁਪਏ ਦੇ, ਦਸ ਦਾ, ਹਾਂ ਉਹ ਵੀ ਪਏ ਹੋਏ ਨੇ।
ਮਸਾਲਾ ਓਟਸ ਵੀ ਲਿਆਂਦੇ ਸੀ ਨਾ ਆਪਾਂ।
ਮਸਾਲਾ ਕੱਲ ਨੂੰ ਬਣਾਵਾਂਗੇ ਮਸਾਲਾ ਓਟਸ, ਹਨਾ। ਤੇ ਦਸ ਦਸ ਰੁਪਏ ਦੇ ਪਾਊਚ ਨੇ।
ਮੱਕੀ ਦੇ ਉਹ ਵੀ ਪਏ ਨੇ,
ਆ ਮੱਕੀ
ਪੌਪਕੌਰਨ।
ਪੋਪਕੌਰਨ ਜੀ ਬਣਾਉਣ ਵਾਲੇ। ਹਾਂ।
ਪੋਪਕੌਰਨ ਵੀ ਪਏ ਨੇ, ਆਹੋ ਇੱਕ ਪੋਪਕੌਰਨ ਦਾ ਪੈਕਟ ਵੀ ਲੈ ਕੇ ਆਏ। ਤੇ ਦਸ ਦਸ ਰੁਪਏ ਦੇ, ਵੀਹ ਵੀਹ ਰੁਪਏ ਦੀਆਂ ਮਤਲਬ ਇਦਾਂ ਦੇ ਬਹੁਤ ਆਈਟਮਾਂ ਮਿਲਦੀਆਂ, ਪਰ ਪਤਾ ਨਹੀਂ ਹੁਣ ਸਿਹਤ ਲਈ ਸਹੀ ਕਿ ਨਹੀਂ, ਹੈਨਾ।
ਨੰਨੂ ਦਾ ਨੰਨੂ ਨੇ ਬਣਾਇਆ।
ਕੀ ਕਰ ਰਿਹਾ ਤੂੰ?
ਇਹ ਵੇ, ਇਹ ਕੌਲੀਆਂ,
ਓ ਮਾਈ ਗੋਡ, ਆ ਕੀ ਬਣਾਇਆ ਹੋਇਆ?
ਕੁੱਕਰ, ਚੁੱਲ੍ਹਾ।
ਓਏ ਹੋਏ, ਕਲੇ ਨਾਲ ਕੁੱਕਰ ਬਣਾਇਆ।
ਇਹ ਹਾਂ, ਤੇ ਉਹ ਚੁੱਲ੍ਹਾ ਬਣਾ ਕੇ ਤੇ ਉੱਤੇ ਉਹ ਰੱਖੀਆਂ, ਕੁੱਕਰ ਰੱਖਿਆ, ਲੱਕੜਾਂ ਲਾਈਆਂ।
ਅੱਛਾ,
ਇਹ ਕੌਲੀਆਂ, ਗਲਾਸ ਵੇਖ ਲੈ ਰੱਖਣ ਵੀ ਖਲੋਇਆ।
ਕਲੇ ਲੈ ਕੇ ਕੌਣ ਆਇਆ ਸੀ ਨੰਨੇ?
ਉਹ ਸੋਨੂੰ ਉਹ ਉਹ ਕੁੱਤਾ ਕੁੱਤੇ ਪਕਾਉਣ ਗਿਆ ਸੀ।
ਸੁਣ, ਕੁੱਤੇ ਭਗਾਣ ਗਿਆ ਸੀ ਕਹਿੰਦੀ। ਯਾਰ ਇਹਦੇ ਮੈਨੂੰ ਤਾਂ ਦੇਖ ਦੇਖ ਕੇ ਹੋਰ ਹੀ ਤਰ੍ਹਾਂ ਹੋਈ ਜਾਂਦਾ ਨਾ ਮੰਮੀ,
ਕੀ ਗੱਲ
ਇਹਦੀ ਗੱਲਾਂ ਹੀ ਆ। ਕੀ ਹੈ, ਜਦੋਂ ਮਤਲਬ ਪਹਿਲਾਂ ਤਾਂ ਬਹੁਤ ਜ਼ਿਆਦਾ ਜਿੱਦ ਕਰਦੀ ਹੈ ਹਨਾ, ਕਈ ਦਿਨ ਮਤਲਬ ਜਿੱਦ ਕਰ ਕਰਕੇ ਸਕੂਲ ਜਾਂਦੀ, ਫਿਰ ਜਦੋਂ ਜਾਣ ਲੱਗ ਜਾਂਦੀ ਹੈ ਫਿਰ ਬਿਮਾਰ ਹੋ ਜਾਂਦੀ ਹੈ, ਫਿਰ ਉਹੀ ਰੂਟੀਨ ਖਰਾਬ ਹੋ ਜਾਂਦੀ ਹੈ ਜੀ।
ਬਿਮਾਰ ਹੋ ਜਾਂਦੀ।
ਤੇ ਇੱਧਰ ਲੱਗ ਰਹੇ ਨੇ ਤੜਕੇ, ਕਾਲਾ ਕੁੱਕਰ, ਨਵਾਂ ਕੁੱਕਰ ਵਰਤਦੇ ਹੀ ਨਹੀਂ ਤੁਸੀਂ, ਕੀ ਗੱਲ?
ਯਾਰ ਬਸ ਵਧੀਆ ਜਿਹਾ ਨੀ ਲੱਗਦਾ।
ਕੁੱਕਰ ਵਰਤੋ ਨਾ ਯਾਰ। ਹਾਂ ਮਟਰ ਆਏ ਹਾਏ, ਹਰੇ ਹਰੇ ਕਿੰਨੇ ਘੈਂਟ ਲੱਗਦੇ ਨਾ। ਲੈ ਆਲੂ ਮਟਰ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਸਰਦੀਆਂ 'ਚ ਹੈ ਨਾ, ਗਰਮੀਆਂ 'ਚ ਬਿਲਕੁਲ ਵੀ ਪਸੰਦ ਨਹੀਂ, ਬਿਲਕੁਲ
ਹਾਂ, ਗਰਮੀਆਂ 'ਚ। ਜਿਹੜੇ ਪੈਕੇਟ ਵਾਲੇ ਮਟਰ ਆਉਂਦੇ ਨੇ, ਉਹ ਬਿਲਕੁਲ ਨਹੀਂ ਪਸੰਦ, ਵਧੀਆ ਲੱਗਦੇ।
ਬਿਲਕੁਲ ਨਹੀਂ ਚੰਗੀ ਲੱਗਦੀ ਯਾਰ ਗਰਮੀਆਂ 'ਚ, ਪਤਾ ਨਹੀਂ ਕੀ ਗੱਲ ਹੈ। ਤੇ ਮਨਪ੍ਰੀਤ ਹੁਣੀ ਕੱਲ ਕਰਨਗੇ ਸ਼ਾਪਿੰਗ, ਕਿਉਂਕਿ ਮੇਰੀ ਛੁੱਟੀ ਹੈ।
ਆਪਾਂ ਆਪਣੀ ਤੇ ਕਰ ਲਈ ਸੀ ਹਨਾ, ਬਸ ਨੰਨੂ ਦੀ ਰਹਿ ਗਈ ਸੀ।
ਹਾਂ, ਕਿਉਂਕਿ ਮੈਨੂੰ ਛੁੱਟੀ ਹੈ ਨਹੀਂ ਗੀ ਕੱਲ, ਤੇ ਸ਼ੁੱਕਰਵਾਰ ਹੈ, ਤੇ ਮਨਪ੍ਰੀਤ ਹੁਣੀ ਕਰਨਗੇ ਸ਼ਾਪਿੰਗ, ਠੀਕ ਹੈ ਨਾ। ਤੇ ਮਨਪ੍ਰੀਤ ਦਾ ਹੁਣ ਲੈਣਾ ਕੀ ਕੀ ਹੈ ਆਪਾਂ?
ਨੰਨੂ ਦੇ ਨੰਨੂ ਦੇ ਕੱਪੜੇ ਲੈਣੇ ਨੇ ਫਿਲਹਾਲ ਪਹਿਲਾਂ।
ਨੰਨੂ ਦੇ ਕੱਪੜੇ ਲੈਣੇ,
ਹਾਂ, ਨੰਨੂ ਦੇ ਸੈਂਡਲ, ਜੁੱਤੀ ਵਗੈਰਾ ਨੰਨੂ ਦੇ।
ਤੇ ਤੂੰ ਆਪਣੇ ਕੱਪੜੇ ਵੀ ਲੈਣੇ ਹੋਣੇ ਆ।
ਹਾਂਜੀ।
ਤੇ ਹੋਰ ਕੀ ਰਹਿੰਦਾ? ਹੋਰ ਕਾਫੀ ਸਾਰੇ ਸਾਰੀ ਲਿਸਟ ਕਿੱਥੇ ਹੈ ਆਪਣੀ ਲਿਸਟ?
ਹੋਰ ਬੜਾ ਕੁਛ ਲਿਸਟ ਪਈ ਏ।
ਆਹੋ ਲਿਸਟ ਯਾਰ ਲੱਭ ਲਈ, ਠੀਕ ਹੈ ਨਾ।
ਹਮ ਉਹ ਜਿੱਦਣ ਤੁਸੀਂ ਘਰ ਹੋਣਗੇ ਫੇਰ ਲੈ ਕੇ ਜਾਵਾਂ।
ਚੱਲ ਸ਼ਨੀਵਾਰ ਨੂੰ ਦੇਖਦੇ ਆ, ਫਿਰ ਦੇਖਦੇ ਆ ਲਿਸਟ ਆਪਾਂ ਕੰਪਲੀਟ ਕਰਦੇ ਆ ਹੈ ਪੂਰੀ, ਓਕੇ ਨਾ?
ਠੀਕ।
ਠੀਕ ਹੈ ਜੀ। ਤੇ ਹੁਣ ਟਾਈਮ ਹੋ ਗਿਆ ਸੌਣ ਦਾ, ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ Vlog ਵਿੱਚ। ਇਸ Vlog ਦਾ ਕਰਦੇ ਆਪਾਂ ਇੱਥੇ ਹੀ ਐਂਡ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀ Vlog ਕਿੱਦਾਂ ਦੇ ਲੱਗਦੇ ਆ, ਹਨਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਹੋ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog 'ਚ। ਸਤਿ ਸ਼੍ਰੀ ਅਕਾਲ ਜੀ।